ਤਲਵੰਡੀ ਸਾਬੋ ਦੇ ਵਿੱਚ ਕੜਕਦੀ ਧੁੱਪ ਦੇ ਵਿੱਚ ਇੰਦਰ ਦੇਵਤਾ ਹੋਇਆ ਮਿਹਰਬਾਨ। ਦੇਖੋ ਜੀ, ਕੁਦਰਤ ਦੇ ਰੰਗ ਨਿਆਰੇ ਹੈ, ਵਾਰੇ ਵਾਰੇ ਜਾਈਏ ਕੁਦਰਤ ਦੇ। ਧੁੱਪ ਵੀ ਪੂਰੀ ਤੇਜ਼ ਹੈ ਤੇ ਮੀਂਹ ਵੀ ਪੂਰਾ ਤੇਜ਼ ਹੈ। ਤਲਵੰਡੀ ਸਾਬੋ ਦੇ ਮੌਸਮ ਦਾ ਹਾਲ ਦਿਖਾ ਰਹੇ ਹਾਂ ਤੁਹਾਨੂੰ। ਦੇਖੋ, ਮੀਂਹ ਵੀ ਪੂਰਾ ਪੈ ਰਿਹਾ ਤੇ ਧੁੱਪ ਵੀ ਪੂਰੀ ਹੈ। ਥੋੜ੍ਹੀ ਬਹੁਤ ਰਾਹਤ ਮਿਲੂਗੀ ਜ਼ਰੂਰ ਗਰਮੀ ਤੋਂ, ਕਿਉਂ ਬਹੁਤ ਹੁੰਮਸ ਵਾਲੀ ਗਰਮੀ ਪੈ ਰਹੀ ਸੀ।